ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਹੈ ਵੀਰੋ? ਯੂਟੀਊਬ ਵਾਲੇ ਵੀਰੋ ਤੇ ਗਰੁੱਪ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜਾ ਆਹ ਪਿੱਛੇ ਜੇ 2-3 ਦਿਨ ਦੀ ਆਪਾਂ ਵੀਡੀਓ ਪਾਈ ਸੀਗੀ ਵੀ ਬੰਦਿਆਂ ਨੇ ਪੇਪਰ ਚੇਂਜ ਕਰਾਉਣੇ ਵਾਲਾ ਕੈਂਪ ਲਾਉਣਾ ਹੈ ਨਾ, ਉਹਨਾਂ ਨੇ ਆਪਣੀ ਲੋਕੇਸ਼ਨ ਫਿਕਸ ਕਰਤੀ। ਉਹਨਾਂ ਨੇ ਕੱਲ੍ਹ ਕਰਿਆ ਸੀਗਾ, ਸੌਰੀ ਮੇਰੇ ਤੋਂ ਕੱਲ੍ਹ ਥੋੜ੍ਹਾ ਜਿਹਾ ਮੈਂ ਬਿਜ਼ੀ ਸੀਗਾ, ਦੱਸ ਨਹੀਂ ਹੋਇਆ। ਅਤੇ ਵੀਰੋ ਉਹਨਾਂ ਨੇ ਇੱਕ ਮੀਟਿੰਗ ਰੱਖੀ ਹੈ, ਇੱਕ ਹੋਟਲ ਬੁੱਕ ਕੀਤਾ ਹੈ, ਹੋਟਲ ਦੇ ਵਿੱਚ ਇੱਕ ਹਾਲ ਬੁੱਕ ਕੀਤਾ, ਸੌਰੀ ਹੋਟਲ ਨਹੀਂ, ਹੋਟਲ ਦੇ ਵਿੱਚ ਇੱਕ ਹਾਲ ਬੁੱਕ ਕੀਤਾ ਹੈ ਬਲੋਨੀਆ ਚੰਤਰਾਲੇ, ਠੀਕ ਹੈ ਜੀ। ਬਲੋਨੀਆ ਦੇ ਵਿੱਚ ਰੱਖੀ ਹੈ ਮੀਟਿੰਗ। ਪਹਿਲਾਂ ਉਹ ਮੀਟਿੰਗ ਰੱਖਣ ਨੂੰ ਮਾਨਤੋਵੇ ਕਹਿੰਦੇ ਸੀਗੇ ਅਤੇ ਹੁਣ ਉਹਨਾਂ ਨੇ ਬਲੋਨੀਆ ਰੱਖੀ ਹੈ। ਕੁਛ ਕੁ ਬੰਦੇ ਆਪਣੇ ਚੋਂ, ਆਪਣੇ ਗਰੁੱਪ ਚੋਂ ਵੀ ਉਹਨਾਂ ਦੇ ਨਾਲ ਐਡ ਹੋ ਗਏ ਹੈ ਨਾ, ਚਲੋ ਲਿੰਕ ਮੈਂ ਭੇਜਿਆ ਜਾਂ ਕਿਸੇ ਤਰ੍ਹਾਂ ਵੀ ਉਹਨਾਂ ਨਾਲ ਐਡ ਹੋ ਗਏ, ਅਟੈਚ ਹੋ ਗਏ। ਅਤੇ ਜਿਹੜੇ ਵੀਰ ਆਪਣੇ ਪੇਪਰਾਂ ਦੀ ਕੋਈ ਵੀ ਜਾਣਕਾਰੀ ਕੋਈ ਹੋ ਨਾ ਉਹ ਕਰਨਾ ਚਾਹੁੰਦੇ, ਤੁਸੀਂ ਆਪਣੇ ਬਾਰੇ ਪਤਾ ਕਰਨਾ ਚਾਹੁੰਦੇ ਵੀ ਇਹ ਚੇਂਜ ਹੋ ਸਕਦੇ ਅਜੀਲ ਵਾਲੇ ਆ ਜਿਹੜੇ ਵੀ, ਠੀਕ ਹੈ ਜੀ, ਤੁਸੀਂ ਇਹ ਸੈਮੀਨਾਰ ਜ਼ਰੂਰ ਅਟੈਂਡ ਕਰੋ। ਇਹ ਸੈਮੀਨਾਰ ਦੇ ਵਿੱਚ ਆਏ ਆ, ਤੁਹਾਨੂੰ ਕੁਛ ਨਾ ਕੁਛ ਪਤਾ ਲੱਗੂਗਾ ਵੀ ਹਾਂ ਕਿੱਦਾਂ ਕਿਆ ਸੀਨ ਹੈ, ਠੀਕ ਹੈ ਜੀ। ਅਤੇ ਉਹਨਾਂ ਨੇ ਕੀ ਕੀ ਪੇਪਰ ਮੰਗੇ ਹੈ, ਉਹ ਮੈਂ ਵੀਡੀਓ ਦੇ ਨਾਲ ਹੁਣ ਅਟੈਚ ਕਰ ਦਿੰਦਾ ਉਹਨਾਂ ਦੀ ਰਿਕਾਰਡਿੰਗ, ਠੀਕ ਹੈ। ਤੁਸੀਂ ਪੂਰੀ ਵੀਡੀਓ ਸੁਣ ਲਿਓ ਅਤੇ ਦੇਖ ਲਿਓ ਤੁਸੀਂ ਵੀ ਕੀ ਸਿਸਟਮ ਹੈ ਕਿੱਦਾਂ। ਜੇ ਜੋ ਨੇੜੇ ਤੇੜੇ ਹੋ ਸਕਦਾ ਉਹ ਏਰੀਏ ਦੇ ਵਿੱਚ ਜ਼ਰੂਰ ਜਾਇਓ। ਸ਼ਾਇਦ ਉਹ ਅਗਲਾ ਸੈਮੀਨਾਰ ਆਪਣੇ ਇੱਧਰ ਵੀ ਰੱਖੇ, ਬਰੋਨਾ, ਮਾਨਤੋਵਾ, ਬਰੇਸ਼ੀਆ, ਕਿਤੇ ਵੀ ਹੈ ਨਾ। ਫਿਲਹਾਲ ਉਹਨਾਂ ਨੇ ਬਲੋਨੀਆ 'ਚ ਰੱਖਿਆ ਹੈ। ਤੁਸੀਂ ਜਾ ਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਜੇ ਹੋ ਸਕਦਾ ਹੈ ਨਾ, ਤੁਹਾਨੂੰ ਲੱਗਦਾ ਹੋਇਆ ਵੀ ਹਾਂ ਕੰਮ ਜੈਨੂਅਨ ਹੈ ਤਾਂ ਤੁਸੀਂ ਕਰਾਓ। ਮੈਂ ਰਿਕਾਰਡਿੰਗ ਨਾਲ ਲਾਉਣ ਲੱਗਿਆ, ਤੁਸੀਂ ਸੁਣ ਲਿਓ ਧਿਆਨ ਨਾਲ ਅਤੇ ਨਾਲ ਲੋਕੇਸ਼ਨ ਆਊਗੀ, ਠੀਕ ਹੈ ਜੀ, ਜੇ ਕੋਈ ਬੰਦਾ ਜਾਣਾ ਹੋਵੇ। ਅਤੇ ਵੀਡੀਓ ਕਰ ਦਿਓ ਸ਼ੇਅਰ ਤਾਂ ਜੋ ਕਿਸੇ ਦੀ ਮਦਦ ਹੋ ਸਕੇ। ਆਹ ਰਿਕਾਰਡਿੰਗ ਸੁਣ ਲਿਓ ਅਤੇ ਨਾਲੇ ਲੋਕੇਸ਼ਨ ਦੇਖ ਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਬਲਵਿੰਦਰ ਸਿੰਘ। ਕੱਲ੍ਹ ਮੇਰੇ ਸਾਰੇ ਭਰਾਵਾਂ ਨੇ ਜ਼ਰੂਰ ਆਉਣਾ ਆ। ਤੁਹਾਨੂੰ ਪਤਾ ਦੱਸਤਾ ਆ ਕਿ ਹਾਂ ਕਿਸ ਐਡਰੈਸ 'ਤੇ ਪਹੁੰਚਣਾ ਆ। ਤੁਹਾਡੇ ਪੇਪਰ ਜ਼ਰੂਰ ਬਣੂਗੇ, ਇਹ ਸਾਡਾ ਵਾਅਦਾ ਆ। ਬਾਕੀ ਕੱਲ੍ਹ ਤੁਹਾਨੂੰ ਨਵੇਂ ਕਾਨੂੰਨ ਬਾਰੇ ਪਹਿਲਾਂ ਸਮਝਾਇਆ ਜਾਊਗਾ। ਤੁਹਾਡਾ ਕੋਈ ਵੀ ਸਵਾਲ ਜਵਾਬ ਆ, ਬੜੀ ਤਸੱਲੀ ਦੇ ਨਾਲ ਸੁਣਿਆ ਜਾਊਗਾ। ਕੋਸ਼ਿਸ਼ ਕਰਿਓ ਕਿ ਆਪਾਂ ਸਾਰੇ ਜਣੇ 11, 11:30 ਦੇ ਵਿੱਚ ਵਿੱਚ ਪਹੁੰਚੀਏ, ਜਾਂ ਉਹ ਤੋਂ ਪਹਿਲਾਂ ਪਹੁੰਚੀਏ, ਤਾਂ ਕਿ ਕੋਈ ਵੀ ਸਵਾਲ ਜਵਾਬ ਕਈ ਵਾਰੀ ਆਪਾਂ ਦੇ ਦਿਮਾਗ 'ਚ ਨਹੀਂ ਹੁੰਦਾ, ਨਾਲ ਦੇ ਨੇ ਪੁੱਛਣਾ ਹੁੰਦਾ ਨਾ, ਵੀ ਆਪਾਂ ਉਸੇ ਹਿਸਾਬ ਦੇ ਨਾਲ ਦੂਜਿਆਂ ਦੇ ਸਵਾਲ ਜਵਾਬ ਵੀ ਸੁਣ ਸਕੀਏ। ਕੱਲ੍ਹ ਸਾਡਾ ਤੀਆ ਭਰਾ ਜਿਹੜਾ ਉੱਥੇ ਨਹੀਂ ਪਹੁੰਚਿਆ, ਉਹਨੂੰ ਅਸੀਂ ਦੱਸ ਸਕੀਏ। ਸੋ ਕੱਲ੍ਹ ਨੂੰ ਸਾਰਿਆਂ ਨੇ ਜ਼ਰੂਰ ਆਉਣਾ ਆ। ਨੰਬਰ 2 'ਤੇ ਸਾਰਿਆਂ ਨੇ ਆਪਣੇ ਡਾਕੂਮੈਂਟ ਦੀ ਫੋਟੋ ਕਾਪੀ ਜ਼ਰੂਰ ਲੈ ਕੇ ਆਉਣੀ ਆ, ਜਿਵੇਂ ਕਿ ਪਾਸਪੋਰਟ ਦੀ ਫੋਟੋ ਕਾਪੀ, ਵੀਜ਼ੇ ਦੀ ਫੋਟੋ ਕਾਪੀ, ਨੂਲੇ ਉਸ ਦੀ ਫੋਟੋ ਕਾਪੀ, ਮਾਲਕ ਦੇ ID proof ਦੀ ਫੋਟੋ ਕਾਪੀ। ਉਸ ਤੋਂ ਬਾਅਦ ਜੇ ਕਿਸੇ ਦਾ ਮਤਲਬ ਪਹਿਲੀ ਸਜੋਰਨ ਮਿਲੀ ਆ, ਉਹਦੀ ਫੋਟੋ ਕਾਪੀ ਹੈ ਨਾ। ਮਤਲਬ ਸਾਰੇ ਡਾਕੂਮੈਂਟ ਜ਼ਰੂਰ ਲੈ ਕੇ ਆਉਣੇ ਆ, ਉਹਨਾਂ ਦੀਆਂ ਫੋਟੋ ਕਾਪੀਆਂ।
ਇਹ ਧਿਆਨ ਰੱਖਿਓ ਮੇਰਾ ਭਰਾ, ਕਿਤੇ ਵੀ ਆ ਕੇ ਕਰਾ ਲਿਓ, ਜਲਦੀ ਆਉਣ ਦੀ ਕੋਸ਼ਿਸ਼ ਕਰਨੀ ਆ। Thank you.